ਹਾਂਜੀ ਬਾਈ ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ ਚੈਨਲ ਤੇ। ਅੱਜ ਲੈ ਕੇ ਆਏ ਵੀਰੇ ਸਵਰਾਜ 735। ਸਵਰਾਜ 735 ਟਰੈਕਟਰ ਵਿਕਾਊ ਹੈ ਵੀਰੇ। ਇਹ ਟਰੈਕਟਰ 1999 ਮਾਡਲ ਹੈ। ਕੀ ਗੱਲਬਾਤ ਆ, ਸਾਰੀ ਡਿਟੇਲ ਪੁੱਛਾਂਗੇ ਬਾਈ ਤੋਂ। ਕਿਹੜਾ ਤੁਹਾਨੂੰ ਦਿਖਾ ਦਈਏ। ਹੋਰ ਬਾਈ ਸੁਖਚੈਨ?
ਠੀਕ ਠਾਕ, ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਕਿੰਨਾ ਮਾਡਲ ਆ ਬਾਈ ਟਰੈਕਟਰ ਇਹ?
ਇਹ 1999 ਮਾਡਲ ਹੈ ਵੀਰੇ।
ਅੱਛਾ, ਨੰਬਰ?
ਨੰਬਰ ਪੰਜਾਬ ਹੈ ਜੀ।
ਓਕੇ, ਜੇ ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਮੂਹਰਲੇ ਹੈਗੇ ਨੇ 70 80 ਪੈਸੇ ਬਾਈ, ਪਿਛਲੇ 45 ਕੁ ਪੈਸੇ ਨੇ ਗੁੱਡੀਅਰ ਦੇ।
ਗੁੱਡੀਅਰ ਦੇ ਨੇ?
ਹਾਂਜੀ।
ਠੀਕ ਹੈ ਬਾਈ। ਪਿੱਛੋਂ ਕੰਡੀਸ਼ਨ ਦੇਖ ਸਕਦੇ ਹੋ ਬਾਈ ਜੀ। ਹੋਰ ਕੋਈ ਗੱਲਬਾਤ ਬਾਈ?
ਬਸ ਦਿਖਾ ਦਿਓ ਵੀਰੇ ਸਾਰਾ ਟਰੈਕਟਰ, ਬਾਕੀ ਬਾਈ ਵਾਹ ਕੇ ਚਲਾ ਕੇ ਤਸੱਲੀ ਕਰਕੇ ਲਿਜਾ ਸਕਦੇ ਨੇ। ਟਰੈਕਟਰ ਉੱਪਰੋਂ ਦਿਖਾ ਦਿਓ। ਇੰਜਨ ਗੇਅਰ ਦਾ ਜਮਾ ਓਕੇ, ਕੋਈ ਬਲੋ ਸ਼ਲੋ ਨਹੀਂ ਹੈਗੀ।
ਰੇਟ ਵਗੈਰਾ ਕੀ ਹੈ ਬਾਈ?
ਰੇਟ ਇਹਦਾ ਵੀਰੇ 1,75,000 ਹੈ ਜੀ।
ਅੱਛਾ, ਬਾਕੀ ਮੌਕੇ ਤੇ।
ਹਾਂ, 99 ਮਾਡਲ ਹੈ ਜੀ, ਬਾਹਰ ਪੰਪ ਵਾਲਾ, ਚਾਰ ਗੇਅਰਾਂ ਵਾਲਾ ਇਹ ਟਰੈਕਟਰ।
ਠੀਕ ਹੈ।
ਹਾਂਜੀ, ਪੰਜਵਾਂ ਬੈਕ ਹੈ ਇਹਦਾ।
ਬਾਹਰ ਪੰਪ ਵਾਲਾ ਬਾਈ।
ਹਾਂਜੀ।
ਰੇਟ ਹੈਗਾ 175, ਬਾਕੀ ਮੌਕੇ ਤੇ ਲੈਸ ਹੋ ਜੂਗਾ ਬਾਈ।
ਉਹ ਬਾਈ ਕੋਲ ਆ ਕੇ ਟਰੈਕਟਰ ਚਲਾ ਕੇ ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ।
ਏਰੀਆ ਕਿਹੜਾ ਬਾਈ ਆਪਣਾ?
ਏਰੀਆ ਸੁਨਾਮ ਜੀ।
ਸੁਨਾਮ। ਬਾਕੀ ਵੀਰੇ ਬਾਈ ਦਾ ਨੰਬਰ ਆ ਨੀਚੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਤੁਹਾਡਾ ਕੋਈ ਮਿੱਤਰ ਸਵਰਾਜ 735 ਲੈਣ ਨੂੰ ਕਹਿੰਦਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।